ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਪੈਸ਼ਲ ਇਹੀ ਦੱਸਣਾ, ਜਿਹੜੀਆਂ ਵੇਲ ਵਾਲੀਆਂ ਸਬਜ਼ੀਆਂ, ਅਗੇਤੀ ਕਿਸਮ ਦੀਆਂ ਸਬਜ਼ੀਆਂ ਲਾਈਆਂ, ਕਿਸੇ ਵੀ ਪ੍ਰਕਾਰ ਦੀਆਂ, ਖੀਰਾ, ਤੋਰੀ, ਕਰੇਲਾ ਜਾਂ ਕੱਦੂ, ਪੇਠਾ, ਇਸ ਤਰ੍ਹਾਂ ਦੀਆਂ ਸਬਜ਼ੀਆਂ ਜਿਹੜੀਆਂ ਮਾਰਚ ਅਪ੍ਰੈਲ ਦੇ ਵਿੱਚ ਲੱਗਦੀਆਂ, ਯਾਨੀ ਕਿ ਫਰਵਰੀ ਤੋਂ ਬਾਅਦ ਬਾਅਦ ਲੱਗਣੀਆਂ ਸ਼ੁਰੂ ਹੁੰਦੀਆਂ, ਤੇ ਜਿਹੜੇ ਕਿਸਾਨ ਵੀਰਾਂ ਨੇ ਹੁਣ ਲਿਫਾਫੇ ਦੇ ਥੱਲੇ ਲਾਈਆਂ, ਆਪਾਂ ਉਹਨਾਂ ਦੀ ਦੇਖਭਾਲ ਬਾਰੇ, ਪਾਣੀ ਲਾਉਣ ਦਾ ਸਹੀ ਤਰੀਕਾ ਕਿਹੜਾ ਤੇ ਕਿਹੜੀਆਂ-ਕਿਹੜੀਆਂ ਸਪਰੇਆਂ ਤੇ ਖਰਚਾ ਬਾਹਲਾ ਆਉਂਦਾ ਇਹਨਾਂ ਤੇ ਜਾਂ ਨਾਰਮਲ ਸਪਰੇਆਂ ਦੇ ਨਾਲ ਆਪਣੀ ਵਧੀਆ ਫਸਲ ਕਾਮਯਾਬ ਹੋ ਜਾਂਦੀ ਹੈ, ਉਹਦੇ ਰਿਲੇਟਡ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਨੂੰ ਪੂਰੀ ਦੇਖੋ ਜਿਨ੍ਹਾਂ ਵੀਰਾਂ ਨੇ ਸਬਜ਼ੀ ਦੀ ਕਾਸ਼ਤ ਕਰਦੇ ਆ। ਤੇ ਜੇਕਰ YouTube channel ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ ਤੇ ਜੇਕਰ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ। ਹੁਣ ਆਪਾਂ ਗੱਲਬਾਤ ਕਰਦੇ ਹਾਂ ਪਾਣੀ ਦੀ। ਇੱਕ ਤਾਂ ਪਾਣੀ ਆਪਾਂ ਜਦੋਂ ਪਹਿਲਾ ਪਾਣੀ ਲਾਉਣੇ ਆ, ਬੀਜ ਲਾ ਕੇ ਆਪਾਂ ਉਸ ਸਮੇਂ ਪਾਣੀ ਲਾ ਦਿੰਨੇ ਆ, ਜਿਹੜੀ ਕਿ ਵੱਟਾਂ ਨੂੰ ਸਿੱਲ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਉਸ ਤੋਂ ਬਾਅਦ ਜਦੋਂ ਆਪਾਂ ਦੂਜਾ ਪਾਣੀ ਲਾਉਣੇ ਆ ਵੀਹ ਪੱਚੀ ਦਿਨਾਂ ਬਾਅਦ, ਕਈ ਕਿਸਾਨ ਵੀਰ ਕੀ ਕਰਦੇ ਆ ਕਿ ਪਾਣੀ ਨਾ ਇੱਥੋਂ ਇੱਥੋਂ ਤੱਕਰ ਇਹਦੇ ਜਮਾਂ ਪੂਰੀਆਂ ਫੁੱਲ ਵੱਟਾਂ ਭਰ ਦਿੰਦੇ ਆ, ਜਿਹੜਾ ਕਿ ਉਹ ਬਹੁਤ ਹੀ ਸਬਜ਼ੀ ਨੂੰ ਨੁਕਸਾਨਦਾਇਕ ਹੁੰਦਾ ਤੇ ਜਿਹੜਾ ਕਿ ਇਹ ਇਹਦੀ ਗਰੋਥ ਤੇ ਬਹੁਤ ਜ਼ਿਆਦਾ ਅਸਰ ਪਾਉਂਦਾ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਆਪਾਂ ਦੂਜਾ ਪਾਣੀ ਲਾਉਣਾ, ਜਦੋਂ ਆਪਣਾ ਵਾਹਣ ਪਾਣੀ ਦੀ ਮੰਗ ਕਰਦਾ, ਤੇ ਉਦੋਂ ਆਪਾਂ ਇਹਨੂੰ ਬਿਲਕੁਲ ਥੱਲੇ ਲਾਉਣਾ, ਜਿਹੜੀ ਕਿ ਆਪਣੀਆਂ ਵੱਲਾਂ ਤੱਕ ਸਲਾਬ ਜਾਵੇ। ਇਸ ਤਰੀਕੇ ਨਾਲ ਲਾਇਆ ਪਾਣੀ ਆਪਣੀ ਵੱਲ ਦੀ ਜਿਹੜੀ ਗਰੋਥ ਉਹਨੂੰ ਰੋਕਦਾ ਨਹੀਂ। ਤੇ ਜਿਹੜਾ ਕਿ ਆਪਾਂ ਗੱਲਬਾਤ ਕਰਦੇ ਹਾਂ ਕਿ ਇਹਨੂੰ ਫੰਗਸ ਤੋਂ ਬਚਾਉਣ ਲਈ ਫੰਗਸ ਤੋਂ ਬਚਾਉਣ ਲਈ ਵੇਲ ਵਾਲੀਆਂ ਸਬਜ਼ੀਆਂ ਜਿਵੇਂ ਕੱਦੂ, ਤੋਰੀ, ਪੇਠਾ, ਖੀਰਾ, ਇਹਨਾਂ ਨੂੰ ਕੋਈ ਮਹਿੰਗੀਆਂ ਸਪਰੇਆਂ ਕਰਨ ਦੀ ਲੋੜ ਨਹੀਂ ਹੁੰਦੀ। ਐਮ ਪੰਤਾਲੀ ਹੋਇਆ, ਬਾਰਾਂ ਤਰੇਹਠ ਹੋਇਆ, ਬਵਿਸਟਨ ਹੋਇਆ, ਕ੍ਰਿਸਟਲ ਕੰਪਨੀ ਦਾ, ਜਾਂ ਤੁਸੀਂ ਕਿਹੜਾ ਵੀ ਇਹ ਲੈ ਸਕਦੇ ਆ ਫੰਗੀਸਾਈਡ ਜਿਹੜਾ ਨਾਰਮਲ ਆਪਾਂ ਨੂੰ ਘੱਟ ਰੇਟ ਦੇ ਵਿੱਚ ਮਿਲਦਾ, ਉਹ ਆਪਾਂ ਕਰਕੇ ਬਹੁਤ ਵਧੀਆ ਰਿਜ਼ਲਟ ਪ੍ਰਾਪਤ ਕਰ ਸਕਦੇ ਹਾਂ। ਜਿਵੇਂ ਹਾਂਜੀ, ਜਿਹੜਾ ਇਹ ਬੱਗਾ ਮੱਛਰ ਜਾਂ ਹਰਾ ਤੇਲਾ, ਇਹਦੀ ਆਪਾਂ ਨੂੰ ਸ਼ਿਕਾਇਤ ਆਉਂਦੀ ਤਾਂ ਆਪਾਂ ਬੜੀਆਂ ਸਸਤੀਆਂ ਸਪਰੇਆਂ ਕਨਫੀਡੋਰ ਜਾਂ ਅਕਟਾਰਾ ਦਾ ਛਿੜਕਾਅ ਕਰਕੇ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਆ। ਜੇਕਰ ਆਪਣੀ ਵੇਲ ਵਾਲੀ ਸਬਜ਼ੀ ਕੋਈ ਵੀ ਆਪਾਂ ਨੂੰ ਲੱਗਦੀ ਹੈ ਥੋੜ੍ਹੀ ਜਿਹੀ ਪੀਲੇਪਣ ਦੇ ਵਿੱਚ, ਹਨਾ, ਕੋਈ ਮਹਿੰਗੀ ਸਪਰੇਅ ਕਰਨ ਦੀ ਲੋੜ ਨਹੀਂ, ਥੋੜ੍ਹਾ ਜਿਹਾ ਨਾਈਟ੍ਰੋਜਨ ਪਾ ਸਕਦੇ ਆਪਾਂ, ਯੂਰੀਆ ਪਾ ਸਕਦੇ ਆ, ਜਾਂ ਇਹਦੇ ਉੱਤੇ ਛਿੜਕਾਅ ਕਰਨਾ ਤਾਂ ਆਪਾਂ ਉੱਨੀ ਉੱਨੀ ਦਾ ਛਿੜਕਾਅ ਕਰ ਸਕਦੇ ਆ, ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਬਿਹਤਰ ਰਿਜ਼ਲਟ ਮਿਲੂਗਾ। ਜੇਕਰ ਆਪਾਂ ਪਾਣੀ ਜ਼ਿਆਦਾ ਲਾਤਾ, ਹਨਾ, ਭਰ ਭਰ ਕੇ ਪਾਣੀ ਲਾਇਆ, ਕਈ ਕਿਸਾਨ ਵੀਰ ਕੀ ਕਰਦੇ ਆ, ਪਾਣੀ ਨਾ ਬਾਹਲਾ ਭਰ ਕੇ ਲਾ ਦਿੰਦੇ ਆ, ਤਾਂ ਗਰੋਥ ਰੁਕ ਜਾਂਦੀ ਹੈ। ਉਸ ਹਾਲਤ ਦੇ ਵਿੱਚ ਆਪਾਂ ਇਹਦੇ ਉੱਤੇ ਆਈ ਪੀ ਐਲ ਕੰਪਨੀ ਦਾ ਜਿਹੜਾ ਫਾਈਵ ਜੀ ਹੁੰਦਾ ਨਾ, ਉਹ ਲਿਆ ਕੇ ਕਰ ਸਕਦੇ ਆ। ਪੰਜ ਐਮ ਐਲ ਪ੍ਰਤੀ ਲੀਟਰ ਦੇ ਹਿਸਾਬ ਨਾਲ ਆਪਾਂ ਉਹਦਾ ਛਿੜਕਾਅ ਕਰਨਾ ਤੇ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲੂਗਾ। ਜਿਹੜਾ ਇਹ ਆਪਣਾ ਅਲੋਟ ਆ ਬਈ, ਇਹ ਨਾ ਆਪਾਂ ਇੱਕ ਨਵੰਬਰ ਨੂੰ ਲਾਇਆ ਸੀ। ਨਵੰਬਰ, ਦਸੰਬਰ ਤੇ ਜਨਵਰੀ ਦੇ ਲਾਸਟ ਦੇ ਵਿੱਚ ਆਪਾਂ ਇਹਦਾ ਫਲ ਚੱਕਣਾ ਤੇ ਇਹਦੀ ਆਪਾਂ ਵਧੀਆ ਤਰੀਕੇ ਨਾਲ ਦੇਖਭਾਲ ਕਰ ਰਹੇ ਹਾਂ ਤੇ ਇਹਦਾ ਫਲ ਹੁਣ ਇਸ ਟਾਈਮ ਤਿਆਰੀ 'ਚ ਆ, ਦੋ ਮਹੀਨਿਆਂ ਦੀ ਇਹ ਫਸਲ ਹੋ ਗਈ ਆਪਣੀ। ਤੇ ਆਪਾਂ ਜਨਵਰੀ ਦੇ ਲਾਸਟ ਦੇ ਵਿੱਚ ਆਪਾਂ ਪਹਿਲੀ ਤਰਾਈ ਸ਼ੁਰੂ ਕਰਾਂਗੇ। ਜਿਹੜੇ ਕਿਸਾਨ ਵੀਰ ਕਹਿੰਦੇ ਸੀ ਤੁਸੀਂ ਕੱਦੂਆਂ ਦੇ ਵਿੱਚ ਬੜੀਆਂ ਕਿਸਮਾਂ ਲਾਈਆਂ ਬਾਈ, ਇਹਦਾ ਕੀ ਰਾਜ ਆ, ਇਹਦੇ ਉੱਤੇ ਆਪਾਂ ਇੱਕ ਵੱਖਰੀ ਵੀਡੀਓ ਆਪਣੇ ਚੈਨਲ ਤੇ ਜਾ ਕੇ ਵੇਖ ਸਕਦੇ ਆ ਆਪਾਂ ਕਿਉਂ ਲਾਈਆਂ। ਤੇ ਅੱਜ ਦੀ ਵੀਡੀਓ ਆਪਣੀ ਸਪੈਸ਼ਲ ਫੰਗੀਸਾਈਡ, ਪਾਣੀ ਤੇ ਆਪਾਂ ਬੱਗੇ ਤੇਲੇ ਤੋਂ ਪਾਈ ਸੀਗੀ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਬਣ ਕੇ।